ਉਹਨਾਂ ਨੂੰ ਮੈਂ ਫulfil ਕੀਤਾ ਤੇ ਸਾਰਾ ਕੁਝ ਠੀਕ-ਠਾਕ ਹੋ ਗਿਆ ਤੇ ਤੁਹਾਡਾ ਵੀ ਬਹੁਤ ਮਿਹਰਬਾਨੀ ਪ੍ਰੈਸ ਦੀ ਜਿਹੜਾ ਤੁਸੀਂ ਇੱਥੇ ਆਏ ਹੋ ਹੋਰ ਜਿਹੜੀ ਚੀਜ਼ ਤੁਸੀਂ ਪੁੱਛੋਗੇ ਮੈਂ ਦੱਸ ਦਿਆਂਗਾ ਮਾਨ ਸਾਹਿਬ ਮੀਤ ਹੈ ਜੀ ਕਹਿੰਦੇ ਸਾਡੇ 9 ਦੇ ਹਲਕਿਆਂ ਦੇ ਵਿੱਚ ਸਾਰੇ ਐਮਐਲਏ ਨੇ ਜਿੱਤ ਪ੍ਰਾਪਤ ਕਰਾਂਗੇ ਠੀਕ ਹੈ ਜੀ ਤੇ ਖੈਰਾ ਸਾਹਿਬ ਵੀ ਆਏ ਨੇ ਉਹ ਵੀ ਕਹਿੰਦੇ ਪੰਜਾਬ ਦੇ ਲੋਕਾਂ ਨੂੰ ਪਿਆਰ ਕਰਦੇ ਨੇ ਮੈਨੂੰ ਭੇਜਿਆ ਗਿਆ ਸਪੈਸ਼ਲ ਔਰ ਉਹਨਾਂ ਦੇ ਜਵਾਬ ਦਾ ਜੇ ਮੈਂ ਕਹੂੰਗਾ ਕਿ ਉਹ ਗਲਤ ਬੋਲ ਰਹੇ ਹੈ ਉਹ ਮੇਰੇ ਨਾਲ ਨਾਰਾਜ਼ ਹੋ ਜਾਣਗੇ ਉਹਨਾਂ ਦੇ ਵੋਟਰ ਮੇਰੇ ਨਾਲ ਨਾਰਾਜ਼ ਹੋ ਜਾਣਗੇ ਮੈਨੂੰ ਵੋਟ ਨਹੀਂ ਪਾਉਣਗੇ ਤਾਂ ਫਿਰ ਮੈਂ ਉਹਨਾਂ ਦੇ ਖਿਲਾਫ ਕਿਉਂ ਗੱਲ ਕਰਾਂ ਕੋਈ ਤੇ ਸਸਦ ਦੀ ਚੋਣ ਹੈ ਜੀ ਕਿਸ ਤਰ੍ਹਾਂ ਦੇਖਦੇ ਹੋ ਕਿਹੜੇ ਮੁੱਦੇ ਲੈ ਕੇ ਜਾਓਗੇ ਜਿਹੜੇ ਕੀ ਆਪਾਂ ਸੰਗਰੂਹ ਦੀ ਗੱਲ ਕਰੀਏ ਪੰਜਾਬ ਦੇ ਮੁੱਦੇ ਜਿਹੜੇ ਆਪਾਂ ਹਾਈਲਾਈਟ ਕਰਾਂਗੇ ਚੁੱਕਾਂਗੇ ਜਿਹੜੇ ਸੋਚ ਕੇ ਲੋਕ ਵੋਟ ਪਾਉਣ ਤੁਹਾਨੂੰ ਸੋਚ ਕਹਿੰਦਾ ਇਹ ਹੈ ਕਿ ਬੀਜੇਪੀ ਆਰਐਸਐਸ ਨੇ ਫੇਰ ਧਰਮ ਦੇ ਆਧਾਰ ਦੇ ਉੱਤੇ ਉਹ ਇਲੈਕਸ਼ਨ ਲੜ ਰਹੇ ਹੈ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਤੇ ਸੁਪਰੀਮ ਕੋਰਟ ਨੇ ਇਹਨਾਂ ਨੂੰ ਚੈੱਕ ਨਹੀਂ ਕੀਤਾ ਹੈਗਾ ਕਿ ਉਹ ਕਰਕੇ ਜਿਹੜਾ ਰਾਮ ਮੰਦਰ ਉਹਦਾ ਪ੍ਰਚਾਰ ਬਹੁਤ ਮੋਦੀ ਸਾਹਿਬ ਤੇ ਬੀਜੇਪੀ ਸਾਰੇ ਕਰ ਰਹੀ ਹੈਗੀ ਹੈ ਦੂਸਰੀ ਚੀਜ਼ ਹੈ ਜਿਹੜੇ ਮੋਦੀ ਹੈ ਉਹ ਪੰਜਾਬ ਤੇ ਹੈ ਜਿੰਨਾ ਚਿਰ ਸਾਡਾ ਬਾਰਡਰ ਪਾਕਿਸਤਾਨ ਦੇ ਨਾਲ ਨਹੀਂ ਖੁੱਲਦਾ ਉਹਨਾਂ ਚੇਰਾ ਆਪਾਂ ترقی ਵਪਾਰ ਦੇ ਵਿੱਚ ਜਾਂ ਵੈਸੇ ਵੀ ਨਹੀਂ ਕਰ ਸਕਦੇ ਹੈਗੇ ਸਾਡੇ ਜਿੰਨੇ ਵਪਾਰੀ ਹੈਗੇ ਸਾਡੇ ਜ਼ਿੰਮੇਦਾਰ ਹੈ ਖੇਤ ਮਜ਼ਦੂਰ ਹੈ ਗਰੀਬ ਆਦਮੀ ਹੈ ਉਹਨਾਂ ਨੂੰ ਫਾਇਦਾ ਬਹੁਤ ਹੋਊਗਾ ਜੇ ਵਪਾਰ ਪਾਕਿਸਤਾਨ ਦੇ ਨਾਲ ਖੁੱਲ ਜੇ ਫੇਰ ਜਿਹੜੇ ਬੇਰਜ਼ਗਾਰ ਆਪਣੇ ਨੌਜਵਾਨ ਹੈਗੇ ਆ ਉਹਨਾਂ ਨੂੰ ਵੀ ਰੋਜ਼ੀ ਮਿਲੂਗੀ ਟਰੱਕ ਜਿਆਦਾ ਚੱਲਣਗੇ ਫਿਰ ਜਿਹੜੀ ਟਰੱਕ ਮੈਨੂਫੈਕਚਰਿੰਗ ਮੋਟਰ ਮੈਨੂਫੈਕਚਰਿੰਗ ਇੰਡਸਟਰੀ ਹੈ ਉਹਨੂੰ ਵੀ ਬਹੁਤ ਫਾਇਦਾ ਹੋਊਗਾ ਕਿ ਇਹ ਉਹ ਵੀ ਬਹੁਤ ਤਖੜੇ ਹੋ ਕੇ ਮੈਨੂਫੈਕਚਰਿੰਗ ਇੰਡਸਟਰੀ ਵਧੂਗੀ ਸੋ ਫਾਇਦਾ ਹੀ ਹੈ ਫਾਇਦਾ ਤੇ ਇਹਦੇ ਉੱਤੇ ਰੋਕ ਨਹੀਂ ਲਾਉਣੀ ਚਾਹੀਦੀ ਜੋ ਕਰਕੇ ਅਸੀਂ ਸਿੱਖ ਸਮਝਦੇ ਹਾਂ ਕਿ ਸਾਡੀ ਗੱਲ ਸੈਂਟਰ ਦੇ ਵਿੱਚ ਨਹੀਂ ਸੁਣੀ ਜਾਂਦੀ ਹੈਗੀ ਤੇ ਸਿੱਖ ਦੀ ਵੀ ਗੱਲ ਸੁਣਨੀ ਚਾਹੀਦੀ ਹੈ ਜੋ ਕਰਕੇ ਅੱਜ ਅਮਿਤ ਸ਼ਾਹ ਜੀ ਨੇ ਕਿਹਾ ਕਿ ਜਿੰਨਾ ਵੀ ਗ੍ਰਾਂਟ ਸੋਨੀਆ ਜੀ ਨੇ ਦਿੱਤਾ ਮੁਸਲਮਾਨਾਂ ਨੂੰ ਦਿੱਤਾ ਟੱਟ ਗਿੰਤੀਆਂ ਨੂੰ ਦਿੱਤਾ ਹੁਣ ਟੱਟ ਗਿੰਤੀਆਂ ਤਾਂ ਅੱਗੇ ਬਹੁਤ ਗਰੀਬ ਹੈਗੀਆਂ ਉਹਨਾਂ ਨੂੰ ਸਿੱਖਾਂ ਨੂੰ ਵੀ ਮਾਰੀ ਜਾ ਰਹੇ ਹਨ ਦੇਖੋ ਕੈਨੇਡਾ ਦੇ ਵਿੱਚ ਇੰਗਲੈਂਡ ਦੇ ਵਿੱਚ ਪਾਕਿਸਤਾਨ ਦੇ ਵਿੱਚ ਹਰਿਆਣਾ ਇੱਥੇ ਪੰਜਾਬ ਦੇ ਵਿੱਚ ਵੀ ਮਾਰ ਦਿੱਤਾ ਹੈਗਾ ਜਿਹੜੇ ਆਦਿਵਾਸੀ ਐ ਕ੍ਰਿਸਚੀਅਨਸ ਐ ਉਹਨਾਂ ਨੂੰ ਮਾਰੀ ਜਾਂਦੇ ਔਰ ਛੱਤੀਸਗੜ੍ਹ ਦੇ ਵਿੱਚ ਮਨੀਪੁਰ ਦੇ ਵਿੱਚ ਸਾਈਆਂ ਨੂੰ ਮਾਰੀ ਜਾਂਦੇ ਐ ਤਾਂ ਮੇਰਾ ਮਤਲਬ ਐ ਕਿ ਜੇ ਸੋਨੀਆ ਜੀ ਨੇ ਥੋੜਾ ਬਹੁਤਾ ਗ੍ਰਾਂਟ ਮੁਸਲਮਾਨਾਂ ਨੂੰ ਦੇਤਾ ਹੈ ਇਹ ਨੈਸ਼ਨਲ ਪੱਧਰ ਦੇ ਉੱਤੇ ਇਹਦਾ ਪ੍ਰੋਜੈਕਸ਼ਨ ਹੋਮ ਮਿਨਿਸਟਰ ਤੋਂ ਕਿਉਂ ਹੋਇਆ ਇਹਦਾ ਮਤਲਬ ਹੈ ਕਿ ਇਹ ਘੱਟ ਗਿਣਤੀਆਂ ਨੂੰ ਰਹਿਣ ਨਹੀਂ ਦੇਣਾ ਚਾਹੁੰਦੇ ਤੇ ਇਹ ਜਿੱਤ ਕੇ ਤੇ ਇਹ ਕਹਿੰਦੀ ਹੈ ਕਿ ਅਸੀਂ ਇੰਡੀਆ ਦਾ ਨਾਮ ਤਬਦੀਲ ਕਰਕੇ ਭਾਰਤ ਰੱਖ ਦੇਣਾ ਉਸ ਤੋਂ ਬਾਅਦ ਹਿੰਦੂ ਰਾਸ਼ਟਰ ਬਣਾ ਦੇਣਾ ਤਾਂ ਇਹ ਤਾਂ ਬਹੁਤ ਮੁਸ਼ਕਲ ਹੈ ਤੇ ਜਿਹੜਾ ਮੋਦੀ ਸਾਹਿਬ ਨੇ ਇਕਬਾਲ ਕਰ ਲਿਆ ਕਿ ਅਸੀਂ ਨਵੀਂ ਪਾਲਿਸੀ ਦੇ ਮੁਤਾਬਕ ਪੰਨਾ ਦੁਰਜੀਤ ਮੋਲਖੰਦ ਵਿੱਚ ਗੋਜ਼ੀਅਸ ਪੇਡ ਦੇ ਸੀਗੇ ਕਾਗੜ ਪੇਡ ਦੇ ਸੀਗੇ ਕਿ ਇਹ ਬੰਦੇ ਸਾਡੇ ਕ੍ਰਿਮੀਨਲਸ ਨਹੀਂ ਪਰ ਹੁਣ ਅਸੀਂ ਐ ਨਹੀਂ ਕਰਦੇ ਹੈਗੇ ਅਸੀਂ ਸਿੱਧਾ ਉਹਨਾਂ ਨੂੰ ਗੋਲੀ ਮਰਵਾਉਣਾ ਸ਼ੁਰੂ ਕਰਤਾ ਇਹਦਾ ਮਤਲਬ ਹੈ ਕਿ ਮੋਦੀ ਸਾਹਿਬ ਤੇ ਇਹਨਾਂ ਦੀ ਟੀਮ ਨੇ ੌਜਦਾਰੀ ਕੀਤੀ ਹੈ ਕਾਨੂੰਨ ਨੂੰ ਤੋੜਿਆ ਹੈ ਤੇ ਔਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਉੱਤੇ 302 ਦੇ ਕੇਸ ਵੀ ਹੋਣਗੇ ਤੇ ਨਾਲੇ ਜਿਹੜੇ ਇਹਨਾਂ ਨੇ ਬਾਹਰ ਤੇ ਮੁਲਕਾਂ ਵਿੱਚ ਮਾਰੇ ਹੈ ਆਪਣੇ ਹਿੰਦੁਸਤਾਨ ਦਾ ਆਪੀ ਸੀ ਦਾ ਕਾਨੂੰਨ ਹੈ ਕਿ ਜਿਹੜਾ ਵੀ ਆਪਣੇ ਇੰਡੀਆ ਦਾ ਰਿਸ਼ਤਾ ਕਿਸੇ ਹੋਰ ਮੁਲਕ ਦੇ ਨਾਲ ਖਰਾਬ ਕਰੂਗਾ ਉਹ ਵੀ ਇੱਕ ਜੁਰਮ ਹੈਗਾ ਸੋ ਕੈਨੇਡਾ ਦੇ ਵਿੱਚ ਯੂਕੇ ਤੇ ਅਮਰੀਕਾ ਦੇ ਵਿੱਚ ਜਿਹੜੀ ਕੋਸ਼ਿਸ਼ ਕੀਤੀ ਹੈ ਪੰਨੂ ਨੂੰ ਮਾਰਨ ਦੀ ਇਹ ਰਿਸ਼ਤਾ ਇਹਨਾਂ ਨੇ ਇੰਡੀਆ ਦਾ ਬਾਹਰ ਤੇ ਮੁਲਕਾਂ ਅਮਰੀਕਾ ਕੈਨੇਡਾ ਪਾਕਿਸਤਾਨ ਤੇ ਇੰਗਲੈਂਡ ਦੇ ਨਾਲ ਖਰਾਬ ਪੀਤਾ ਇਹ ਵੀ ਇੱਕ ਜੁਰਮ ਹੈ ਤੇ ਇਹਦਾ ਵੀ ਪਰਚਾ ਹੋਊਗਾ ਜਦੋਂ ਅਸੀਂ ਹੁਣ ਇਹਦੇ ਤੇ ਲੱਗਾਂਗੇ ਮਾਨ ਸਾਹਿਬ ਅੱਜ ਤੇ ਗੱਲ ਜਾਰੀ ਆਪਣਾ ਸਾਹਿਬ ਪੰਥ ਨੂੰ ਕੁਝ ਨਿਯਾਦ ਦੇਣਾ ਚਾਹੁੰਦੇ ਅੱਜ ਪੰਥ ਦੀ ਗੱਲ ਬਹੁਤ ਵੱਡੀ ਚੱਲ ਰਹੀ ਹੈ ਪੰਥ ਨੂੰ ਕੁਝ ਨਿਯਾਦ ਦੇਣਾ ਹੈ ਕਿਦਾਂ ਲੰਬਰਸਰ ਨੇ ਜਾਂ ਕਿਸੇ ਵੀ ਪਾਰਟੀ ਨੇ 13 ਦੇ 13 ਮੈਂਬਰ ਜਿਹੜੇ ਸੀਟਾਂ ਹੈਗੀਆਂ ਪੰਜਾਬ ਦੀਆਂ ਅਸੀਂ ਉੱਥੇ ਕੈਂਡੀਡੇਟ ਆਪਣੇ ਖੜੇ ਕਰਦੇ ਆ ਤੇ ਪਿੰਨਾ ਕੋਈ ਵੀ ਅਕਰਦੀ ਪਾਰਟੀ ਚੰਡੀਗੜ੍ਹ ਕਹਿੰਦੇ ਤਾਂ ਸਹੀ ਹੈ ਕਿ ਚੰਡੀਗੜ੍ਹ ਪੰਜਾਬ ਦਾ ਪਰ ਉੱਥੇ ਕੈਂਡੀਡੇਟ ਨਹੀਂ ਦਿੰਦੇ ਅਸੀਂ ਲਖਬੀਰ ਸਿੰਘ ਨੂੰ ਕੈਂਡੀਡੇਟ ਦਿੱਤਾ ਹੈਗਾ ਚੰਡੀਗੜ੍ਹ ਤੇ ਲਈ ਫਿਰ ਆਪਾਂ ਗੱਲ ਕਰਦੇ ਸੀ ਜਿਹੜੇ ਹਰਿਆਣੇ ਦੇ ਵਿੱਚ ਪੰਜਾਬੀ ਬੋਲਦੇ ਇਲਾਕੇ ਰਹਿ ਗਏ ਆ ਉਹ ਪੰਜਾਬ ਦੇ ਵਿੱਚ ਆਉਣ ਪਰ ਉੱਥੇ ਵੀ ਅਸੀਂ ਆਪਣਾ ਕੈਂਡੀਡੇਟ ਨਹੀਂ ਦਿੰਦੇ ਸੀ ਅਰਥ ਕੀ ਆਪਾਂ ਨੇ ਕਰਨਾਲ ਵੀ ਕੈਂਡੀਡੇਟ ਦਿੱਤਾ ਤੇ ਇਹ ਕੁਰਕ ਖੇਤਰ ਵੀ ਆਪਣਾ ਕੈਂਡੀਡੇਟ ਖੜਾ ਕਰਤਾ ਸੋ ਮੇਰਾ ਮਤਲਬ ਹੈ ਕਿ ਹਰਿਆਣਾ ਚੰਡੀਗੜ੍ਹ ਸਾਰੇ ਪੰਜਾਬ ਦੇ ਵਿੱਚ ਆਪਣੇ ਕੈਂਡੀਡੇਟ ਖੜੇ ਹੋ ਗਏ ਐ ਤੇ ਹੁਣ ਪੰਥ ਦੀ ਮਰਜ਼ੀ ਐ ਪੰਜਾਬੀਆਂ ਦੀ ਮਰਜ਼ੀ ਐ ਕਿ ਤੁਸੀਂ ਸ਼ਾਨ ਦੇ ਨਾਲ ਪਾਰਲੀਮੈਂਟ ਦੇ ਵਿੱਚ ਆਪਣੀ ਨੁਮਾਇੰਦਗੀ ਪਹੁੰਚਾਉਣੀ ਐ ਕਿ ਨਹੀਂ ਪਹੁੰਚਾਉਣੀ ਤੇ ਫਿਰ ਉਸੇ ਤਰ੍ਹਾਂ ਝੂਠੇ ਵਹਿਦਿਆਂ ਦੇ ਉੱਤੇ ਰੋਟੀ ਕਪੜਾ ਮਕਾਨ ਇੰਦਰਾ ਗਾਂਧੀ ਕਹਿੰਦੀ ਸੀਗੀ ਪੁੱਛ ਲਿਆ ਇਹਨਾਂ ਦੇ ਕੈਂਡੀਡੇਟਸ ਨੂੰ ਤੇ ਉਹਦਾ ਕੀ ਬਣਿਆ ਤੇ ਮੋਦੀ ਸਾਹਿਬ ਕਹਿੰਦੇ ਸੀਗੇ ਹਰੇਕ ਘਰ ਦੇ ਵਿੱਚ ਰੋਜੀ ਹੋਊਗੀ ਨੌਕਰੀ ਹੋਊਗੀ ਜਿਹਦੇ ਘਰ 'ਚ ਨੌਕਰੀ ਤੇ ਰੋਜੀ ਹੋਈ ਹੈ ਤੇ ਆਮ ਆਦਮੀ ਪਾਰਟੀ ਕਹਿੰਦੀ ਸੀਗੀ ਕਿ ਹੇ ਹਰੇਕ ਬੀਬੀ ਦੇ ਚੜ੍ਹਦੇ ਮਹੀਨੇ ਬੈਂਕ ਦੇ ਵਿੱਚ 1000 ਰੁਪਏ ਜਮ੍ਹਾਂ ਹੋਇਆ ਹੋਊਗਾ ਉਹ ਕਿੱਥੇ ਹੋਇਆ ਦੇਰ ਮਤਲਬ ਇਹੋ ਜਿਹੜੇ ਇਹਨਾਂ ਨੇ ਵੈਧੇ ਕੀਤੇ ਐ ਵੋਟਾਂ ਲਈਆਂ ਹਿੰਦੁਸਤਾਨ ਦੇ ਉੱਤੇ ਰਾਜ ਕੀਤਾ ਇਹਨਾਂ ਨੂੰ ਝੂਠ ਬੋਲ ਕੇ ਇਹਨਾਂ ਦਾ ਵੀ ਤਾਂ ਪੁੱਛਣਾ ਚਾਹੀਦਾ ਕਿ ਇਹਦਾ ਕੀ ਮਤਲਬ ਹੈ ਕਿ ਤੁਸੀਂ ਤੇ ਇਲੈਕਸ਼ਨ ਕਮਿਸ਼ਨ ਹੈ ਤੇ ਇੱਥੇ ਕਿਉਂ ਨਹੀਂ ਐਕਸ਼ਨ ਲੈ ਰਹੀ ਕਿ ਇਹ ਝੂਠੇ ਵੈਧੇ ਕਰਦੇ ਐ ਤੇ ਇਹਨਾਂ ਦੇ ਪਰਚੇ ਕਿਉਂ ਨਹੀਂ ਕੈਨਸਲ ਕਰਦੇ ਇਲੈਕਸ਼ਨ ਦੇ ਕਿ ਇਹ ਲੋਕ ਪਾਰਟੀਆਂ ਜਿਹੜੇ ਝੂਠੇ ਵਾਅਦੇ ਕਰਦੀਆਂ ਵੋਟਾਂ ਹਾਸਲ ਕਰਕੇ ਹਿੰਦੁਸਤਾਨ ਦੇ ਉੱਤੇ ਰਾਜ ਕਰਦੀਆਂ